ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਜਨਾਲਾ ਵਿਖੇ ਜੋ ਪਾਣੀ ਦੀ ਮਾਰ ਬਹੁਤ ਜ਼ਿਆਦਾ ਪਈ ਹੈ ਸਾਰੇ ਇਲਾਕੇ ਦੇ ਵਿੱਚ, ਇੱਥੇ ਕੈਂਪ ਲਗਾਇਆ ਗਿਆ ਜੀ, ਸੇਵਾ ਕੈਂਪ, ਤੇ ਗੁਰੂ ਕੇ ਲੰਗਰ ਚੱਲ ਰਹੇ ਨੇ, ਚੌਲ, ਮਿੱਸੇ ਪ੍ਰਸ਼ਾਦੇ, ਨਾਲ ਦਹੀਂ ਹੈ ਤੇ ਨਾਲ ਚਾਵਾਂ ਦੇ ਲੰਗਰ ਚੱਲ ਰਹੇ ਨੇ। ਤੇ ਗੁਰੂ ਮਹਾਰਾਜ ਕਿਰਪਾ ਕਰਨ ਪੰਜਾਬ ਨੂੰ, ਇਹ ਰਾਹਤ ਬਖਸ਼ਣ, ਚੜ੍ਹਦੀ ਕਲਾ ਬਖਸ਼ਿਸ਼ ਕਰਨ, ਜੋ ਇਹ ਅਜਨਾਲਾ ਵਿਖੇ ਕੈਂਪ ਚੱਲ ਰਿਹਾ ਹੈ। ਸਾਰੀਆਂ ਰਸਤਾਂ ਬੱਸਾਂ ਇੱਥੇ ਪਹੁੰਚ ਰਹੀਆਂ ਨੇ। ਇੱਥੋਂ ਪਾਣੀ ਸ਼ੁਰੂ ਹੋ ਜਾਂਦਾ ਜੀ। ਇਹ ਦਮਦਮੀ ਟਕਸਾਲ ਅਜਨਾਲਾ ਜੋ ਵਿਦਿਆਲਾ ਹੈ, ਇੱਥੋਂ ਪਾਣੀ ਸ਼ੁਰੂ ਹੋ ਜਾਂਦਾ। ਦੇਖੋ, ਗੱਡੀਆਂ ਵਿੱਚ ਵਿੱਚ ਦੀ ਲੰਘ ਰਹੀਆਂ ਨੇ, ਟਰਾਲੀ, ਟਰੈਕਟਰ। ਹਾਂਜੀ।
ਦਮਦਮਾ ਟਕਸਾਲ ਸਾਹਿਬ ਨੇ ਬਹੁਤ ਹੀ ਜ਼ਿਆਦਾ ਸੇਵਾ ਕਰਨ ਦਾ ਜੀ ਲੰਗਰ ਦੀ। ਇੱਥੇ ਕੋਈ ਮੰਤਰੀ ਯੰਤਰੀ ਕੋਈ ਨਹੀਂ ਜੇ ਕੋਈ ਬਾਤ ਪੁੱਛਦੇ। ਇਹ ਤਹਿਸੀਲ ਅਜਨਾਲੇ ਤੋਂ ਬਹੁਤ ਹੀ ਜ਼ਿਆਦਾ ਲੰਗਰ ਚੱਲ ਰਹੇ ਨੇ, ਗਰੀਬਾਂ ਨੂੰ ਤਰਪਾਲਾਂ, ਹੋਰ ਵੀ ਸਹੂਲਤਾਂ, ਮਾਲ ਦਾ ਚਾਰਾ, ਸਭ ਕੁਝ ਹੀ ਪਿੰਡਾਂ ਥਾਵਾਂ 'ਚ ਪਹੁੰਚਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਜੀ ਇਹਨਾਂ ਦਾ।